ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਸੁਪਰ ਸੀਡਰ ਦੇ ਟਰਾਇਲ ਚੱਲ ਰਹੇ ਆ ਸਾਡੇ ਪਿੰਡ ਦੇ ਵਿੱਚ। ਇਹ ਭਾਈ ਨਾਨਕਿਆਂ ਤੋਂ ਸੁਪਰ ਸੀਡਰ ਆਇਆ, ਜਤਿੰਦਰ ਵੀਰ ਦੇ ਬੀਜ ਹੋ ਰਹੀ ਹੈ ਕਣਕ ਤੇ ਉਹ ਸਾਹਮਣੇ ਆਪਣੀ ਮੋਟਰ ਆ ਗਈ। 1 ਕਿੱਲੇ 'ਚ ਟਰਾਇਲ ਲੈ ਰਹੇ ਆ ਇਸ ਵਾਰ। ਗੱਠਾਂ ਬਣਾ ਦਿੱਤੀਆਂ ਆਪਾਂ ਨੇ। ਗੱਠਾਂ ਬਣਾਉਣ ਤੋਂ ਬਾਅਦ ਜ਼ੀਰੋ ਡਰਿਲ ਦੀ ਜਗ੍ਹਾ ਇਹ ਪ੍ਰੋਗਰਾਮ ਬਣਾਇਆ ਵੀ ਕਹਿੰਦੇ ਵੀ ਸੁਪਰ ਸੀਡਰ ਨਾਲ ਆਪਾਂ ਦੇਖੀਏ ਤਜਰਬਾ ਕਰਕੇ। ਤੇ ਫਿਲਹਾਲ ਰੌਣੀ ਕਰਿਆ ਤਾ ਖੇਤ, ਜਿਵੇਂ ਆਹ ਪਰਾਲ ਪਰੂਲ ਜਿਹਾ, ਇਹਦੇ ਵਿੱਚ ਜ਼ੀਰੋ ਡਰਿਲ ਬਹੁਤ ਦਿੱਕਤ ਕਰਦੀ ਹੈ ਇਹਦੇ ਵਿੱਚ। ਦੇਖ ਲਓ ਕਿੰਨਾ ਇਕੱਠਾ ਹੋ ਰਿਹਾ ਹਨਾ। ਤੇ ਨਾਲੇ ਆਪਾਂ ਨੇ ਗੱਠਾਂ ਵੀ ਬਣਵਾਤੀਆਂ, ਪਰ ਫਿਰ ਵੀ ਇਹ ਫੂਸ ਡਿੱਕਾ ਲਾਉਂਦਾ। ਪਰ ਸੁਪਰ ਸੀਡਰ ਇਹਨੂੰ ਐਨ ਮਿਲਾਉਂਦਾ ਜਾਂਦਾ ਵਿੱਚ ਪੂਰਾ। ਥੋੜ੍ਹੀ ਜਿਹੀ ਕੁ ਨਰਮ ਜ਼ਿਆਦਾ, ਜਾਣੀ ਮਤਲਬ ਹੋਰ ਵੀ ਥੋੜ੍ਹਾ ਜਿਹਾ ਖੁਸ਼ਕ ਜਿਹਾ ਵਾਹਣ ਹੋਵੇ। ਵੈਸੇ ਜ਼ਿਆਦਾ ਖੁਸ਼ਕ ਕਰਾਂਗੇ ਆਪਾਂ, ਫਿਰ ਜ਼ਿਆਦਾ ਹਵਾ ਉਹ ਨਹੀਂ, ਸੁੱਕ ਜਿਹੀ ਨਿਕਲ ਆਊਗੀ। ਇੰਨੀ ਕੁ ਤਾਂ ਚਾਹੀਦੀ ਵੀ ਆ ਮੈਂ ਕਹਿੰਦਾ, ਹਨਾ। ਤੇ ਦਾਣਾ ਦੂਣਾ ਮਤਲਬ ਠੀਕ ਜਾ ਰਿਹਾ, ਜਿੰਨੀ ਕੁ ਡੈਪਥ ਚਾਹੀਦੀ ਆ ਉਹਦੇ ਹਿਸਾਬ ਨਾਲ ਵੀ ਤਵੀਆਂ ਜਾ ਰਹੀਆਂ ਡੂੰਘੀਆਂ। ਤੇ ਹੌਲੀ ਹੌਲੀ ਇਦਾਂ ਹੀ ਤਜਰਬਿਆਂ ਨਾਲ ਹੀ ਕੰਮ ਲੋਟ ਆਉਣਾ। ਮੈਂ ਕਿਹਾ ਜਦੋਂ ਜ਼ੀਰੋ ਡਰਿਲ ਆਈ ਤੀ ਪਹਿਲਾਂ ਪਹਿਲਾਂ ਆਪਣੇ, ਜਾਂ ਕਹਿੰਦੇ ਇਹ ਕਿੱਥੇ ਚੱਲਣੀ ਆ, ਹਨਾ। ਜਦ ਅਮਨਦੀਪ ਚਾਚੇ ਹੋਣੀਂ ਲਾਏ ਤੇ ਪਹਿਲਾਂ। ਹੌਲੀ ਹੌਲੀ ਜ਼ੀਰੋ ਡਰਿੱਲਾਂ ਦੇਖ ਲਓ, ਹੁਣ ਆਪਣੀ ਜ਼ੀਰੋ ਡਰਿੱਲਾਂ ਨਾਲ ਕਣਕਾਂ ਹੁਣ ਇਹ ਵੀ ਬਦਲਾਅ ਕਰਨਾ ਹੀ ਪੈਣਾ ਹੌਲੀ ਹੌਲੀ। ਤੇ ਸਾਡੇ ਪਿੰਡ ਦੇ ਵਿੱਚ ਮੈਂ ਹਰੇਕ ਅਕਸਰ ਵੀਡੀਓ ਦੇ ਵਿੱਚ ਕਹਿਣਾ ਹੁੰਦਾ, ਪਿੰਡ ਦੇ ਵਿੱਚ ਸੁਪਰ ਸੀਡਰ ਸਾਡੇ ਕਿਤੇ ਕੋਈ ਨਹੀਂ ਹੈਗਾ, ਕਿਉਂਕਿ ਡਾਕਰ ਵਾਹਣ ਆ ਪੂਰਾ। ਹੌਲੀ ਹੌਲੀ ਐਦਾਂ ਹੀ ਇੱਕ ਦੂਜੇ ਨੂੰ ਦੇਖ ਦੇਖ ਕੇ ਮਨ ਖੜਨਾ। ਜਿਵੇਂ ਇਸ ਵਾਰ ਝੋਨੇ ਵਾਲੀ ਮਸ਼ੀਨ ਦੇ ਆਪਾਂ ਨੇ ਟਰਾਇਲ ਕਰੇ ਆ ਨਾ, ਜਿਵੇਂ ਇਸ ਵਾਰ ਉਹਦੇ ਝਾੜ 'ਚ ਆਪਾਂ ਨੂੰ ਪ੍ਰੋਫਿਟ ਹੋਇਆ, ਪੋਜ਼ਿਟਿਵ ਰਿਜ਼ਲਟ ਆਇਆ ਆਪਾਂ ਨੂੰ ਉਹਦਾ, ਤੇ ਉਸੇ ਹਿਸਾਬ ਨਾਲ ਹੁਣ ਸੁਪਰ ਸੀਡਰ ਤੇ ਚੱਲੀ ਜਾਣੇ ਆ ਪ੍ਰੋਜੈਕਟ ਅੱਗੇ ਅੱਗੇ, ਵੀ ਸੁਪਰ ਸੀਡਰ ਕਿਵੇਂ ਇਹਦੇ ਰਿਜ਼ਲਟ ਹੈ ਨਾ, ਉਹ ਸਾਰੇ ਇਸ ਵਾਰ ਦੇਖਣ ਨੂੰ ਮਿਲ ਜਾਣੇ, ਆਪਾਂ ਵੀਡੀਓ ਦੇ ਵਿੱਚ ਸਾਂਝੇ ਕਰਦੇ ਰਹਾਂਗੇ ਤੁਹਾਨੂੰ। ਤੇ ਦਸ਼ਮੇਸ਼ ਵਾਲਿਆਂ ਦਾ ਸੁਪਰ ਸੀਡਰ ਹੈ ਜੀ, ਮੈਸੀ ਹੈ 9563, ਬਹੁਤ ਸੋਹਣਾ ਚੱਲ ਰਿਹਾ ਹੈ। ਡਾਕਰ ਦੇ ਵਿੱਚ ਸਾਨੂੰ ਐਂ ਤਾਂ ਵੀ ਜ਼ੋਰ ਜ਼ਿਆਦਾ ਲੱਗਦਾ ਉਰੇ, ਪਰ ਦੇਖੋ ਦਾਣਾ ਦੂਣਾ ਗੇਰ। ਬੀਜ ਕਿਹੜਾ ਜੀ ਇਹ ਬੀਜ? 872। ਇਹ ਥੈਲੀ ਵਾਲਾ ਹੈ? ਥੈਲੀ ਵਾਲਾ, ਠੀਕ ਹੈ। ਠੀਕ ਹੈ, ਬ੍ਰਦਰ ਸੀਡ ਪੇੜਵਾਲ। ਇਹ ਅੱਛਾ, ਠੀਕ ਹੈ, ਭਾਦਸੋਂ ਕੋਲ, ਭਾਦਸੋਂ ਕੋਲ। ਲਓ ਜੀ, ਸਵੇਰੇ ਸਵੇਰੇ ਅੱਜ ਠੰਡ ਉਤਰ ਰਹੀ ਹੈ। ਸੁਪਰ ਸੀਡਰ ਚੱਲਦਾ ਤਾਂ ਉਧਰ ਆਪਾਂ ਆ ਗਏ ਘਰਾਂ ਤੇ ਇਹਦੀ ਕਟਰ ਦੀ ਆਹ ਪੱਟ ਤਾ। ਹਾਂ ਵੀਰੇ, ਹਲਾਤਾ, ਹਲਾਤਾ। ਜਦ ਇਹਨੂੰ ਕਿਹਾ ਵੀ ਪਿਛਲੇ ਅੰਦਰ ਜਾ ਕੇ ਬਹਿ ਜਾ, ਹਿੱਲ ਗਿਆ, ਇੰਨੇ 'ਚ ਹਿੱਲ ਗਿਆ। ਇਹਦੀ ਆਰਮ ਹੋ ਗਈ ਤੀ ਵਿੰਗੀ। ਮੈਂ ਵੀਰ ਨੂੰ ਫੋਨ ਕਰਿਆ, ਮੈਂ ਵੀ ਐਵੇਂ ਤੇ ਐਵੇਂ ਕਰਕੇ, ਉਹ ਵੀਰਾ ਕਹਿੰਦਾ ਵੀ ਜੇ ਤਾਂ ਪੱਟ ਹੁੰਦਾ ਤਾਂ ਠੀਕ ਹੈ। ਸਾਨੂੰ ਹੋ ਗਏ ਪੂਰੇ 15 ਤੋਂ 20 ਮਿੰਟ ਚੈੱਕ ਨਟ ਖੋਲ੍ਹਿਆ ਤਾਂ ਅਸੀਂ ਨੇ, ਚੈੱਕ ਨਟ ਖੋਲ੍ਹਣ ਤੋਂ ਬਾਅਦ ਇਹਦੀ ਹੋ ਰਹੀ ਹੈ ਕੁੱਟ ਪ੍ਰੀਤ ਜਾਦੀਓ ਤੇ।
ਨਹੀਂ ਫੇਰ ਕਿਹੜੇ ਕਿਹੜੇ ਸ਼ੇਰ ਨੇ ਕੱਢੇ ਉਹ?
ਸ਼ੇਰ ਤਾਂ ਭਾਜੀ, ਸ਼ੇਰ ਤਾਂ ਸਾਰੇ ਹੀ ਐ, ਚਾਚਾ ਜੀ ਮੋਹਾਲੀ ਚੰਡੀਗੜ੍ਹ ਤੇ, ਇਹਦੀ ਠੰਡ ਤਾਰੀ ਪਹਿਲਾਂ ਤਾਂ।
ਹਾਂ, ਇਹਨੇ ਕੋਟ ਜੈਕਟਾਂ ਖੋਲ੍ਹਤੀਆਂ।
ਥੋੜ੍ਹਾ ਜਿਹਾ ਕਾਂਬਾ ਜਿਹਾ ਚੜ੍ਹਿਆ ਵਾ ਤਾਂ ਇਹਦਾ ਕਾਂਬਾ ਤਾਰਿਆ।
ਹਾਂ।
ਤੇ
ਜੇ ਮੈਨੂੰ ਫੜਾ ਦਿੰਦੇ, ਜੇ ਮੈਨੂੰ ਫੜਾ ਦਿੰਦੇ, ਮੈਂ ਸਾਰਿਆਂ ਦਾ ਕਾਂਬਾ ਤਾਰ ਦੇਣਾ ਸੀ।
ਉੱਥੇ ਫੋਕਸ ਕਰ, ਥੱਲੇ ਫੋਕਸ ਕਰ ਉਹ ਚੀਜ਼ ਦੇ ਉੱਪਰ। ਲੱਗੀ ਵੀ ਠੀਕ ਹੈ। ਹਾਂ, ਫੋਕਸ ਕਰ ਉਹਦੇ ਉੱਪਰ।
ਹਾਂ, ਅਣਖ ਦੀ ਗੱਲ ਹੋ ਗਈ ਜੀ ਅੱਜ।
ਵਧੀਆ ਕੰਮ ਹੋ ਗਿਆ, ਵਧੀਆ ਕੰਮ ਹੋ ਗਿਆ ਚਾਚਾ ਪੂਰਾ। ਕੱਢਤਾ ਬਾਹਰ। ਚਲੋ ਬਈ।
ਲੈ ਵੀ ਚਾਚਾ, ਅੱਜ ਤਾਂ ਆਪਾਂ ਨੂੰ ਟਾਈਮ ਨਾਲ ਮਿਲ ਗਈ ਮਸ਼ੀਨ। ਅੱਜ ਤਾਂ ਖਿੱਚ ਦੂੰਗਾ ਸਾਰੇ ਖੇਤ।
ਨਾ, ਸਾਰੇ ਹਾਲੇ ਕਿਤੇ ਥੋੜੇ ਰਹਿਣੇ।
ਹਾਲੇ ਕਿਤੇ ਥੋੜੇ ਰਹਿੰਦੇ। ਤੈਨੂੰ ਤਾਂ ਮੈਂ ਪਿੱਛੇ ਭਜਾ ਭਜਾ ਰੱਖਦਾ ਹੈ ਨਾ ਪੂਰਾ। ਤੇ ਪਰ ਤੂੰ ਹਿੰਮਤੀ ਬਹੁਤ ਆ, ਦੇਖ ਲੈ ਜਿਹੜੇ ਪਿੱਲਰ ਜੇ ਤਾਂ ਸਾਈਡ ਕਰੇ ਆ ਮਿੰਟ 'ਚ।
ਸਾਈਡ ਤੇ ਤਾਂ ਆਇਆ ਵੀ ਤਾਂ ਵਿੱਚ ਮਾੜਾ ਜਿਹਾ ਗੁੱਲੂ ਜੇ ਨੂੰ ਲੱਗ ਗਿਆ ਤਾਂ ਕੰਮ ਖਰਾਬ ਹੋ ਜਾਵੇ।
ਆਹ ਲਾਣੇਦਾਰ ਨੇ ਵੀ ਖਿੱਚਿਆ ਵਾ ਕੰਮ ਪੂਰਾ। ਇਹ ਵੀ ਚਾਹ ਪੀ ਕੇ ਬਸ ਜਿੰਨੀ ਵਾਰੀ ਕਿੱਲੇ ਕੱਢਦਾ, ਉਨੀ ਵਾਰੀ ਚਾਹ ਪੀ ਲੈਂਦਾ ਹੈ ਨਾ।
ਨਾ, ਇੱਕ ਕਿੱਲੇ 'ਚ ਦੋ ਵਾਰੀ ਚਾਹ ਨੂੰ ਗੁਣਾ ਕਰ।
ਇੱਕ ਕਿੱਲੇ 'ਚ ਦੋ ਵਾਰੀ ਪੀਂਦਾ ਹੈ।
ਦੋ ਵਾਰੀ ਚਾਹ ਨੂੰ ਗੁਣਾ ਕਰ ਦੇ ਇੱਕ ਕਿੱਲੇ 'ਚ।
ਹਾਂ, ਲੈ ਸਮੋਸੇ ਲੈ ਕੇ ਆਇਆ ਬਾਈ ਚਾਚਾ। ਤੇ ਚਾਚਾ, ਫੋਨ ਦੀ ਪਾਰਟੀ ਹੈ।
ਫੋਨ ਪੁੱਛ, ਫੋਨ ਕਿੱਥੇ ਹੈ?
ਫੋਨ ਕਿੱਥੇ ਆ ਬਾਈ? ਉੱਪਰਲੀ ਜੇਬ 'ਚ।
ਚਾਚੀ ਕੋਲ ਹੈ?
ਫੋਨ ਤੇਰੀ ਚਾਚੀ ਲੈ ਗਈ।
ਫੋਨ ਤੁਹਾਡੀ ਚਾਚੀ ਕੋਲ।
ਨਹੀਂ, ਫਿਰ ਐਂ ਕਰ, ਕੱਟੇ ਨੂੰ ਮਣ ਦੁੱਧ ਦਾ ਕਿਆ ਭਾਅ ਆ?
ਹੋਮ ਮਿਨਿਸਟਰ ਆ ਉਹ।
ਅੱਛਾ, ਫੇਰ ਠੀਕ ਆ।
ਗਾਣੇ ਬਿੰਦੇ ਚਾਚੇ ਦੇ, ਗਾਣੇ ਬਿੰਦੇ ਚਾਚੇ ਦੇ ਪ੍ਰਧਾਨ ਮੰਤਰੀ ਆ।
ਪ੍ਰਧਾਨ ਮੰਤਰੀ।
ਕੌਲੀ ਚ ਦਵਾਂ ਪਾ ਕੇ? ਨਹੀਂ
ਬਾਈ।
ਲੈ ਲੋ। ਆ ਲੈ, ਗੋਗੀ ਆ ਜਾ ਪੁੱਤ।
ਆ ਗਿਆ।
ਦੁਪਹਿਰ ਦੀ ਰੋਟੀ ਇੱਥੇ।
ਚਾਚਾ, ਫੋਨ ਤਾਂ ਦਿਖਾ ਦੇ। ਫੋਨ ਤੇਰੀ ਭਰਜਾਈ ਲੈ ਗਈ। ਹੋਰ ਨਾ, ਛੜਾ ਕਾਹਨੂੰ ਆ?
ਫੇਰ ਛੜਾ ਹੀ ਰਹਿ ਗਿਆ।
ਹੈਗਾ ਆਪਣੇ ਕੋਲ। ਹੈਗਾ। ਆਪਣੇ ਆ ਦੇਖ। ਆਪਣੇ ਪਾਸ ਕਹਾਣੇ ਉਹਦੇ ਆ ਦੇਖ।
ਤੈਂ ਬਹੁਤ ਰੇਸਾਂ ਖਿੱਚੀਆਂ ਅੱਜ। ਉਹਦਾ ਚੱਲਦਾ ਟਰੈਕਟਰ ਤੇ ਜਮਾ ਹੀ ਤਾਂ ਗਲ ਘੁੱਟਣਾ ਉਹਦਾ।
ਆ ਤੀਏ ਹਾਈ ਚ ਭੱਜਦਾ।
ਉਹਦਾ ਆਟ ਉਰੇ ਤੱਕ ਸੁਣਦੇ ਤੇ ਉਹਦੇ ਆਹ ਚੋਰਾ ਕੋਲ ਖੜਾ ਨਹੀਂ ਸੁਣਦਾ ਹੈਗਾ।
ਇਹਨੂੰ ਐ ਨਾ ਕਿਹਾ ਕਰ, ਅੰਕਲ ਹੁਣੇ ਆ ਕੇ ਗਿਆ।
ਹੁਣੇ ਆ ਕੇ ਗਿਆ।
ਜਸਵੀਰ ਅੰਕਲ ਹੁਣੇ ਆ ਕੇ ਗਿਆ।
ਅੱਛਾ। ਚਾਹ ਪਾ ਲਈ ਤੁਸੀਂ ਨੇ? ਕੋਈ ਨਾ, ਤੁਸੀਂ ਲਓ।
ਹਨਾ, ਲਾਲ ਲਾਲ ਜਿਹਦੇ ਵਿੱਚ ਆ ਚੰਗਾ ਜਿਹਾ ਨਹੀਂ ਲੱਗਦਾ।
ਓਏ ਬਹਿ ਕੇ ਖਾ ਲੋ, ਬਹਿ ਕੇ ਖਾ ਲੋ।
ਲਾਲ ਲਾਲ ਜਿਹਦੇ ਵਿੱਚ ਆ।
ਇਹ ਉਹ ਟਰੈਕਟਰ ਹੈ, ਜੇ ਗੜੀ ਵੀ ਟਰਾਲੀ ਹੋਵੇ ਨਾ, ਕੋਲ ਆ ਕੇ ਖੜ ਜਾਵੇ, ਆਪਣੇ ਵੀ ਨਿਕਲ ਜਾਂਦੇ ਵੀ ਹਾਂ ਕਿਤੇ ਇਹਨੂੰ ਨਾ ਕੱਢ ਕੇ ਪਾ ਦੇ। ਇਹ ਉਹ ਚੀਜ਼ ਹੈ।
ਮੈਨੂੰ ਤਾਂ ਲੱਗ ਜਾਂਦਾ ਹੋਣਾ ਕਰਨ ਵੀ ਭਾਈ ਤੁਸੀਂ ਉਹ ਕੱਢ ਦੋ।
ਨੀਲਾ ਹੀ
ਵੀ ਤੁਰ ਪਾ।
ਵੀ ਮੇਰੀ ਨਾ ਬੱਕੀ ਅੰਦਰ ਕਰ ਦਿਓ।
ਕੀ ਹਾਲ ਹੈ ਰਿੰਦਰ?
ਵਧੀਆ ਜੀ।
ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ ਬਈ। ਆ ਵੀ ਰੌਣਕ ਇੱਕ ਨਾ ਲੈਦੀ ਹੋਇਆ। ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ? ਚੱਲ ਰਿਹਾ ਕੰਮ ਵਧੀਆ? ਰਸ ਪੀ ਲੈਂਦੇ ਆ।
ਕਿੰਨੇ ਦਿਨ ਹੋ ਗਏ ਰਿੰਦਰ ਚਲਾਏ ਨੂੰ ਕੰਮ? ਹਾਂ, ਸਪੈਸ਼ਲ ਲਿਆ ਤੇਰੇ ਵਾਸਤੇ, ਤੇਰੇ ਵਾਸਤੇ ਸਪੈਸ਼ਲ ਲਿਆ। ਐ ਥੋੜੀ ਵੀ ਸਾਰੀਆਂ ਦੇ ਦੂੰਗੇ ਅਸੀਂ।
ਦੋ ਚਾਰ ਦਾਣੇ ਦਊਂਗਾ, ਹੈਂ।
ਕਿਹੜਾ ਗੰਨਾ ਉਹ ਪਿੱਛੇ ਵਾਲਾ ਆਇਆ ਹੈ ਨਾ? ਅੱਛਾ, ਤੁਹਾਡਾ ਤਾਂ ਠੀਕ ਹੈ, ਠੀਕ ਹੈ। ਮੈਂ ਵੀ ਗਿਆ ਤਾਂ ਕੱਲ, ਮੈਂ ਆਪਾਂ ਵੀ ਚੱਕ ਦਿੰਦੇ ਹਾਂ, ਪਰ ਗਾਹਾਂ ਹੀ ਜਾਊਗਾ ਮੈਨੂੰ ਲੱਗਦਾ ਜਨਵਰੀ ਜਨਵਰੀ ਤੱਕ। ਲੰਬਾ ਸੰਘਰਸ਼ ਹੈ ਇਹ।
ਚੱਲੀ ਜਾਣਾ ਵਧੀਆ।
ਹਾਂ, ਇਹ ਕਿਹੜੇ ਥੋੜੇ ਟਾਈਮ ਦਾ ਹੀ ਹੈ। ਆਪਣਾ ਸ਼ੁਰੂ ਕਰਿਆ ਹਲੇ?
ਨਹੀਂ, ਆਪਣਾ ਪਹਿਲਾਂ ਕੱਢਿਆ ਤਾਂ। ਹਾਂ। ਬਾਕੀ ਹੁਣ ਬਾਅਦ ਚ ਕੱਢੂੰਗੇ ਹਲੇ ਹੋਰ।
ਠੀਕ ਹੈ, ਲੈ ਖੋਲਾਂ। ਹਾਂ।
ਦੂਆ ਨੂਣ। ਕਿਹੜਾ ਕਹਿੰਦਾ ਚਿੱਟਾ ਨੂਣ?
ਹਾਂ, ਉਹ ਨਿਬੜ ਗਿਆ ਬਿਜਾਈ ਦਾ?
ਨਾ ਰਹਿੰਦਾ।
ਅਜੇ। ਅੱਛਾ, ਰੌਣੀ ਵਾਲੇ ਹੋਣੇ।
ਸਾਰੀ ਰੌਣੀ ਕਰੀ।
ਠੀਕ ਹੈ, ਠੀਕ ਹੈ, ਠੀਕ ਹੈ। ਵੱਟਾਂ ਘਟ ਰਹੇ ਤੇ ਇੱਥੇ ਨਾ ਅੰਕਲ ਉਹਨਾਂ ਨੇ 655 CRDI ਹੈ, ਇਹਦੇ ਤੇ ਕੋਈ ਜਲਵਾ ਕਰਿਆ ਹੈ। ਕਹਿੰਦੇ ਵੀ ਇਹ ਦਬਦਾ ਨਹੀਂ ਇੰਨਾ। 8 ਫੁੱਟਾ ਸੁਪਰ ਸੀਡਰ ਹੈ ਤੇ ਕੱਲ ਕਹਿੰਦੇ ਟ੍ਰਾਇਲ ਪਾਸ ਹੋਇਆ। ਤੇ ਮੈਂ ਪਹਿਲਾਂ ਮੀਡੀਅਮ ਲਾ ਕੇ ਨਾਰਮਲ ਤੇ ਫੁੱਲ ਲੋ ਲੀਵਰ ਥੱਲੇ ਆ, ਟੌਪਲਿੰਗ ਟਾਈਟ ਕਰਤੀ। ਹੋਰ ਰੇਸ ਦੇਖੋ ਕਿਵੇਂ ਫੜਦਾ। ਆਹ ਤਾਂ ਪਹਿਲਾ ਲੋ ਹੈ, ਜੇ ਹੁਣ ਮੈਂ ਇੱਥੇ ਤੀਆ ਲੋ ਵੀ ਲਾਉਣਾ ਹੈ ਤਾਂ ਵੀ ਕੋਈ ਫਰਕ ਨਹੀਂ ਟਰੈਕਟਰ ਨੂੰ। ਤੇ ਆ ਦੇਖੋ, ਹੁਣ ਮੈਂ ਜੇ ਰੇਸ ਦਊਂਗਾ ਇਹਦੀ, ਹਾਂ, ਤੇ ਹੁਣ ਆਵਾਜ਼ ਵੀ ਕੋਈ ਨਹੀਂ ਬਦਲੀ ਕਰ ਰਿਹਾ ਇੰਨੀ। ਮਿੱਟੀ ਵੀ ਪੂਰੀ ਹੈ। ਬੈਠੀ ਹੋ ਗਈ ਉੱਪਰ ਇਹਦੇ। ਛੇੜੂਗੇ ਕਲੇਸ਼ ਤੁਸੀਂ ਇੱਕ ਹੋਰ ਹੁਣ ਤਾਂ। ਛੇੜੂਗੇ ਕਲੇਸ਼ ਇੱਕ ਹੋਰ। ਛਿੜ ਗਿਆ।